ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana ਆਪਣਾ ਅ, ਵੀਰ ਜੀ, ਜ਼ਿਲ੍ਹਾ ਜਿਹੜਾ ਬਠਿੰਡਾ ਜੀ ਇਹ, ਤੇ ਇਹ ਜਿਹੜਾ ਪਿੰਡ ਹੈ ਆਪਣਾ, ਇਹ ਮੌੜ ਮੰਡੀ ਦੇ ਕੋਲੇ ਰਹਿ ਜਾਂਦਾ ਵੀ। ਆਪਣੀ ਜਿਹੜੀ ਲੋਕੇਸ਼ਨ ਹੈ ਇਹਦੀ, ਇਹ ਇਹ ਜਿਹੜਾ maiser khana ਪਿੰਡ ਹੈ ਜੀ, ਇਹ ਇਹ ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ, ਜ਼ਿਲ੍ਹਾ ਬਠਿੰਡਾ ਹੈ ਜੀ। ਵੀ ਜੀ ਇੱਕ ਹੋਰ ਗੱਲ ਦੱਸਦੀ, ਜਦੋਂ ਇਧਰੋਂ ਵੀ ਜੀ ਕਸਟਮਰ ਆਉਂਦਾ ਨਾ, ਆਹ ਆਪਣਾ ਬੋਰਡ ਲੱਗਿਆ ਹੁੰਦਾ ਵੀ ਜੀ, ਦੁਕਾਨਾਂ ਤੇ ਦੇਖ ਕੇ ਉਲਝ ਜਾਂਦਾ ਉੱਥੇ ਜੀ ਵੀ ਅਸੀਂ ਕਿੱਧਰ ਜਾਈਏ, ਕੀ ਗੱਲਬਾਤ। ਆਹ ਬੋਰਡ ਲੱਗਿਆ ਹੁੰਦਾ ਵੀ ਜੀ, ਤੀਰ ਛਾਪਿਆ ਹੋਇਆ ਆਪਣਾ, ਦੇਖੋ ਲਿਖਿਆ ਵੀ ਹੈ ਵੀ ਇੱਧਰ ਹੈ ਜੀ, ਤੀਰ ਕਨੀ ਇਸ਼ਾਰਾ ਦਿੱਤਾ ਹੁੰਦਾ ਵੀ ਜੀ। ਯਾਦ ਰੱਖਿਆ ਕਰੋ, ਸਾਨੂੰ ਕਸਟਮਰ ਹਜੇ ਵੀ ਆ ਕੇ ਉਲਝ ਜਾਂਦਾ ਇੱਥੇ ਆ ਕੇ ਮੋੜ ਤੇ ਜੀ। ਆਪਣਾ ਪੀਲਾ ਬੋਰਡ ਲੱਗਿਆ ਜੀ, ਮ- ਬੋਰਡ ਬਹੁਤ ਵੱਡਾ, ਇੱਕ ਖੰਭੇ ਤੇ ਵੀ ਲੱਗਿਆ ਹੋਇਆ ਜੀ, ਨਿਗਾਹ ਰੱਖਿਆ ਕਰੋ ਵੀਰ ਜੀ। ਆਪਾਂ ਹੁਣ ਦਿਖਾਉਣਾ ਤੁਹਾਨੂੰ ਕਾ- ਕੱਪੜਾ ਦਿਖਾਉਣਾ, ਨਵਾਂ ਆਇਆ, ਬਹੁਤ ਵਧੀਆ ਸ਼ਾਨਦਾਰ ਕੱਪੜਾ ਲੈ ਕੇ ਆਏ ਆ ਆਪਾਂ। ਤੇ ਇੱਕ ਵੀਡੀਓ ਸਾਥੋਂ ਲੇਟ ਹੋਈ ਨੇ ਜੀ, ਕੰਮ ਕੁਮ ਬਹੁਤ ਰਹਿੰਦੇ, ਤੁਹਾਨੂੰ ਪਤਾ ਜੀ ਇਸ ਗੱਲ ਤੇ ਲੋਡ ਰਹਿੰਦਾ ਕੰਮ ਦਾ ਜੀ। ਚ- ਜੀ ਤਾਂ ਬਹੁਤ ਕਰਦਾ ਵੀ ਦੂਜੇ ਤੀਜੇ ਦਿਨ ਪਾ ਦਈਏ, ਪਰ ਫਿਰ ਵੀ ਸਾਥੋਂ ਇੱਕ ਦੋ ਦਿਨ ਲੇਟ ਹੋ ਜਾਂਦੇ ਜੀ, ਮਾਫੀ ਚਾਹੁੰਦਾ ਇਸ ਗੱਲ ਦੀ। ਤੇ ਆਪਾਂ ਹੁਣ ਤੁਹਾਨੂੰ ਨਵੇਂ ਨਵੇਂ design ਲੈ ਕੇ ਆਏ ਆ, ਬਹੁਤ ਵਧੀਆ ਤੁਹਾਨੂੰ ਦਿਖਾਵਾਂਗੇ। ਆਪਾਂ ਥੋੜੇ ਪੰਜ ਦਸ ਮਿੰਟ ਲਵਾਂਗੇ ਵੀਰ ਜੀ। ਸਾਰੀ ਵੀਡੀਓ ਐਂਡ ਤੋਂ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਬਾਈ ਜੀ। ਵੀਡੀਓ ਦਾ ਮਤਲਬ ਸਾਡਾ ਇਹੀ ਹੁੰਦਾ ਵੀਰ ਜੀ, ਤੁਹਾਨੂੰ ਚੀਜ਼ ਦਿਖਾਉਣੀ ਹੁੰਦੀ ਹੈ, ਉਹਦਾ ਰੇਟ ਦੱਸਣਾ ਹੁੰਦਾ ਵੀ ਕੀ ਰੇਟ ਹੈ ਜੀ। ਅਸੀਂ ਰੇਟ ਹਰ ਇੱਕ ਚੀਜ਼ ਦਾ ਰੇਟ ਦੱਸਦੇ ਹਾਂ ਤੇ ਇਹਦੀ ਕੁਆਲਿਟੀ ਕੀ ਹੈ, ਕੀ ਗੱਲਬਾਤ ਹੈ। ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਸਬਸਕ੍ਰਾਈਬਰ ਤੇ ਸ਼ੇਅਰ ਬਾਈ ਬਣ ਕੇ ਜ਼ਰੂਰ ਕਰਿਆ ਕਰੋ। ਤੁਹਾਨੂੰ ਆਏ ਵਾਰ ਹੱਥ ਬੰਨ੍ਹ ਕੇ ਬੇਨਤੀ ਇਹੀ ਕਰਦੇ ਹਾਂ ਵੀ ਵੀਰ ਬਣ ਕੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਨੂੰ ਅਸੀਂ ਲੁੱਟ ਦਾ ਸ਼ਿਕਾਰ ਬਚਾ ਸਕੀਏ। ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀਡੀਓ ਆਮ ਹੀ ਆਉਂਦੀਆਂ ਵੀਰ ਜੀ, YouTube ਤੇ Facebook ਤੇ ਆਮ ਦੇਖਦੇ ਹਾਂ ਵੀਡੀਓ। ਬਾਈ ਕਹਿਣ ਵੇਲੇ ਕੁਝ ਹੋਰ ਕਹਿੰਦੇ ਆ, ਜਦੋਂ ਬੰਦਾ ਉੱਥੇ ਵਗ ਜਾਂਦਾ ਉਦੋਂ ਕੁਝ ਹੋਰ ਹੁੰਦਾ ਹੈ। ਪਰ ਆਪਣਾ ਇਹ ਕੰਮ ਨਹੀਂ ਕਰਦੇ ਵੀਰ ਜੀ, ਜਿਹੜਾ ਅਸੀਂ ਕੁਝ ਵੀਡੀਓ ਤੋਂ ਦਿਖਾਵਾਂਗੇ, ਜਿਹੜਾ ਰੇਟ ਦੱਸਾਂਗੇ, ਸੇਮ ਰੇਟ ਉਹੀ ਮਿਲੂ ਵੀਰ ਜੀ। ਤੇ ਆਪਾਂ ਆਓ ਤੁਹਾਨੂੰ ਦਿਖਾਈਏ। ਪਹਿਲਾਂ ਤੁਹਾਨੂੰ ਦਿਖਾਉਣਾ ਹੈ ਵੀਰ ਜੀ, ਆਹ ਕਾਟਨ ਦਾ ਦੁਪੱਟਾ ਹੈ ਆਪਣੇ ਕੋਲ, ਕਾਟਨ ਦੇ ਸੂਟ ਨਾਲ ਦੁਪੱਟਾ ਜੀ ਕਾਟਨ ਦਾ ਬਾਈ ਜੀ, ਬਹੁਤ ਵਧੀਆ ਕੁਆਲਿਟੀ ਹੈ, ਇੱਕ ਨੰਬਰ ਕੱਪੜਾ ਹੈ। ਤੇ ਤੁਹਾਨੂੰ ਦਿਖਾਉਣੇ ਆ ਵੀਰ ਜੀ, ਗੌਰ ਨਾਲ ਦੇਖਿਆ ਕਰੋ ਵੀਰ ਜੀ, ਗੌਰ ਨਾਲ ਕੱਪੜੇ ਦੀ ਤਾਂ ਪਛਾਣ ਕਰਿਆ ਕਰੋ, ਗੌਰ ਨਾਲ ਚੀਜ਼ ਦੇਖ ਕੇ, ਗੌਰ ਨਾਲ ਰੇਟ ਸੁਣਿਆ ਕਰੋ ਉਹਦਾ ਵੀਰ ਜੀ, ਵੀ ਆਪਾਂ ਨੂੰ ਇਹ Manjinder cloth house ਦੇ ਬਾਈ ਕੀ ਰੇਟ ਲਾਉਂਦੇ ਆ, ਤੇ ਜਾਂ ਤੁਸੀਂ ਹੋਰ ਵੀਡੀਓ ਜਿਹੜੀਆਂ ਆਉਂਦੀਆਂ ਤੁਸੀਂ ਸੁਣਦੇ ਹੋ, ਉਹ ਕੀ ਰੇਟ ਲਾਉਂਦੇ ਆ। ਆਹ ਵੀਰ ਜੀ ਕਾਟਨ ਦਾ ਦੁਪੱਟਾ ਦੇਖੋ, ਪਹਿਲਾਂ ਵੀ ਤੁਹਾਨੂੰ ਦਿਖਾਇਆ ਇੱਕ ਵਾਰੀ ਵੀਰ ਜੀ, ਆਪਣੇ ਕੋਲੇ ਮਾਲ ਫੇਰ ਫਿਰ ਆ ਗਿਆ ਦੂਰੀ ਯਾਰ, ਬਹੁਤ ਜ਼ਿਆਦਾ ਗਾਹਕ ਦੀ ਪਸੰਦ ਸੀ ਵੀਰ ਜੀ। ਪਹਿਲਾਂ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਦੁਪੱਟਾ ਹੈ, ਕਾਟਨ ਦਾ ਦੁਪੱਟਾ ਬਾਈ ਜੀ। ਪ੍ਰਿੰਟ ਦੇਖੋ ਕਿੰਨਾ ਸੋਹਣਾ ਪ੍ਰਿੰਟ ਕੱਢਿਆ ਹੋਇਆ ਇਹਦਾ। ਤੇ ਆਹ ਵੀਰ ਜੀ ਇਹਦੀ ਕਮੀਜ਼ ਦੇਖੋ ਬਾਈ, ਚੈੱਕ ਕਰੋ ਬਾਈ ਜੀ, ਦੇਖੋ ਕਿੰਨਾ ਸ਼ਾਨਦਾਰ ਪ੍ਰਿੰਟ ਆ ਬਾਈ ਜੀ। ਦੇਖੋ ਕਾਟਨ ਦਾ ਵੀ ਜੀ, ਕਾਟਨ ਦਾ ਸਵਾ ਦੋ ਮੀਟਰ ਦੁਪੱਟਾ ਹੈ, ਇਹ ਨਾਲ ਦਿੱਤੀ ਹੈ ਕਮੀਜ਼, ਬਹੁਤ ਹੀ ਸੋਹਣਾ ਪ੍ਰਿੰਟ ਕੱਢਿਆ ਹੋਇਆ ਬਾਈ ਜੀ, ਬਹੁਤ ਸੋਹਣੇ ਰੰਗ ਹੈ ਇਹਦੇ ਵਿੱਚ। ਤੇ ਆ ਆ ਆਪਣੀ ਹੈ ਬਾਟਮ ਦਾ ਕੱਪੜਾ ਇਹਦਾ ਵੀ ਜੀ ਆਇਆ, ਇਹ ਢਾਈ ਢਾਈ ਮੀਟਰ ਦਾ ਵੀ ਜੀ, ਢਾਈ ਮੀਟਰ ਬਾਟਮ ਹੈ, ਢਾਈ ਮੀਟਰ ਕਮੀਜ਼ ਹੈ, ਇੱਕ ਨੰਬਰ ਸ਼ਾਨਦਾਰ ਕੱਪੜਾ ਬਾਈ ਜੀ, ਦੇਖੋ ਚੈੱਕ ਕਰੋ। ਇਹਦੇ ਵਿੱਚ ਵੀ ਜੀ ਆਹ ਰੰਗ ਆਪਣੇ ਕੋਲੇ ਸੈੱਟ ਹੁੰਦੇ ਆ, ਜਿੰਨੇ ਮਰਜ਼ੀ ਸੈੱਟ ਲੈ ਲਓ ਬਾਈ ਜੀ, ਆਪਣੇ ਕੋਲੇ ਤਿਆਰ ਮਿਲਦੇ ਆ। ਦੇਖੋ ਆਹ ਰੰਗ ਹੈ ਵੀ ਜੀ, ਇਹ ਆਹ ਰੰਗ ਹੈ ਜੀ ਵੀਰ, ਦੇਖੋ ਬਹੁਤ ਸੋਹਣੇ ਰੰਗ ਹੈ ਵੀ ਜੀ, ਚਾਰੇ ਪੰਜੇ ਰੰਗ ਆਏ ਬਹੁਤ ਸੋਹਣੇ ਹੈ। ਇਹ ਵੀ ਜੀ ਆਪਣਾ ਮਾਲ ਗੋਡਾਊਨ ਦੇ ਵਿੱਚ ਪਿਆ ਹੁੰਦਾ, ਇੱਥੇ ਇਕੱਲਾ ਅਸੀਂ ਸੈਂਪਲ ਹੀ ਰੱਖਦੇ ਹਾਂ। ਬਹੁਤ ਵੱਡੀ ਮਾਤਰਾ ਦੇ ਵਿੱਚ ਆਪਣਾ ਕੰਮ ਹੀ ਹੋਲਸੇਲ ਦਾ ਹੈ। ਆਪਣੇ ਕੋਲ ਜ਼ਿਆਦਾਤਰ ਦੁਕਾਨਦਾਰ ਵੱਡੀ ਹੋਲਸੇਲ ਤੇ ਮਾਲ ਚੱਕਦੇ ਆ, ਆਪਾਂ ਉਹਨਾਂ ਨੂੰ ਚੁਕਾਉਣੇ ਆ, ਬਹੁਤ ਵੱਡੀ ਮਾਤਰਾ ਤੇ ਆਪਾਂ ਰੱਖਦੇ ਹਾਂ ਮਾਲ। ਤੇ ਆਓ ਵੀਰ ਜੀ, ਹੁਣ ਆਪਾਂ ਨੂੰ ਦਿਖਾਉਣਾ ਤੁਹਾਨੂੰ ਆਹ ਆਹ ਵੀ ਕਾਟਨ ਦਾ ਵੀਰ ਜੀ, ਦੇਖੋ ਮਾਲ, ਕੁਆਲਿਟੀ ਚੈੱਕ ਕਰੋ ਬਾਈ ਜੀ, ਇਹਦੀ ਕੁਆਲਿਟੀ ਇਹਦੀ ਵੀ ਬਹੁਤ ਸ਼ਾਨਦਾਰ ਕੁਆਲਿਟੀ ਹੈ। ਇਹ ਦੇਖੋ ਬਾਈ ਜੀ, ਜਮਾ ਬਾਈ ਜੀ ਮਖਮਲ ਵਰਗਾ ਕੱਪੜਾ ਪਿਆ ਬਾਈ ਜੀ, ਪੋਲਾ ਪੋਲਾ ਜਮਾ ਮਲਿਆਈ ਵਰਗਾ ਕੱਪੜਾ ਜਮਾ। ਚੈੱਕ ਕਰੋ ਬਾਈ ਜੀ, design ਚੈੱਕ ਕਰੋ, ਕਿੰਨਾ ਸੋਹਣਾ design ਦਿੱਤਾ। ਦੇਖੋ ਬਾਈ ਜੀ ਕਿੰਨਾ ਸੋਹਣਾ design ਹੈ ਬਾਈ ਜੀ, ਕਿੰਨੀ ਵਧੀਆ ਫਲਾਵਟ ਹੈ ਇਹਦੀ। ਇਹਦਾ ਦੇਖੋ ਬਾਈ ਜੀ, ਤੁਹਾਨੂੰ ਦੁਪੱਟਾ ਦਿਖਾਵਾਂਗੇ ਬਾਈ ਜੀ, ਕੋਟਾ ਡੋਰੀ ਦਾ ਦੁਪੱਟਾ ਨਾਲ ਇਹਦੇ। ਆਹ ਦੇਖੋ ਬਾਈ ਜੀ, ਦੁਪੱਟਾ ਦਿਖਾਉਣਾ ਹੁਣ ਤੁਹਾਨੂੰ, ਨਾਲ ਇਹਦੇ ਕੋਟੇ ਦਾ ਦੁਪੱਟਾ ਬਾਈ ਜੀ, ਕੋਟਾ ਡੋਰੀ ਆ ਦੁਪੱਟਾ ਬਾਈ ਜੀ, ਬਹੁਤ ਸ਼ਾਨਦਾਰ ਦੁਪੱਟਾ। ਇਹ ਚੈੱਕ ਕਰੋ ਬਾਈ ਜੀ, ਪੂਰੀ ਗੌਰ ਨਾਲ ਦੇਖਿਆ ਕਰੋ ਬਾਈ ਜੀ, ਦੇਖੋ ਕਿੰਨੀ ਵਧੀਆ ਸ਼ਾਨਦਾਰ ਦੇਖੋ ਚੀਜ਼, ਦੇਖੋ ਕਿੰਨੀ ਵਧੀਆ ਬਣਾਈ ਹੈ। ਜ਼ੂਮ ਕਰਕੇ ਦਿਖਾ ਦੇ ਮੁੰਡਿਆ। ਆਹ ਦੇਖੋ ਸ਼ਾਨਦਾਰ ਕਿੰਨਾ ਵਧੀਆ, ਅਮ, ਜਿਹੜੀ ਇਹਦੀ ਵਰਕਿੰਗ ਹੈ ਕਿੰਨੀ ਸੋਹਣੀ ਕਰੀ ਹੋਈ ਹੈ ਬਾਈ ਇਹਦੇ। ਦੇਖੋ ਇਹ ਬਾਈ ਕੋਟਾ ਡੋਰੀ ਦਾ ਦੁਪੱਟਾ ਹੈ ਬਾਈ ਜੀ, ਕੋਟੇ ਦਾ ਹੀ ਸੂਟ ਸੀ ਬਾਈ ਜੀ ਇਹ। ਇੱਕ ਤੁਹਾਨੂੰ ਹੋਰ ਖੋਲ ਕੇ ਦਿਖਾਉਣੇ ਆ ਬਾਈ ਜੀ, ਆਹ ਵੀ ਚੈੱਕ ਕਰ ਲਓ ਬਾਈ ਜੀ, ਕੱਪੜਾ ਕਾਹਦਾ ਬਹੁਤ ਸ਼ਾਨਦਾਰ ਕੱਪੜਾ ਹੈ। ਇਹ ਚੈੱਕ ਕਰੋ ਬਾਈ ਜੀ, ਇਹ ਕਰੋ ਚੈੱਕ ਬਾਈ ਜੀ। ਦੇਖੋ ਬਾਈ ਕਿੰਨਾ ਸੋਹਣਾ ਕੱਪੜਾ ਬਣਾਇਆ, ਕੱਪੜਾ ਬਹੁਤ ਵਧੀਆ ਮਖਮਲ ਵਰਗਾ ਕੱਪੜਾ ਬਾਈ ਜੀ, ਪੋਲਾ ਜਮਾ ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਹੈਗਾ। ਐਵੇਂ ਜੇ ਕੋਈ ਕੋਟਾ ਡੋਰ ਗਿਆ ਇਹਦੇ ਨਾਲ। ਆਹ ਆਹ ਦੁਪੱਟਾ ਬਾਈ ਇਹਦਾ ਬਾਈ, ਸਮਾਰ ਕੇ ਚੈੱਕ ਕਰੋ, ਗੌਰ ਨਾਲ ਦੇਖਿਆ ਕਰੋ ਮਾਂ ਕੱਪੜੇ ਨੂੰ। ਆਪਾਂ ਕੱਪੜਾ ਬਾਈ ਜੀ ਇੱਕ ਨੰਬਰ ਲੈ ਕੇ ਆਉਂਦੇ ਹਾਂ, ਦੋ ਨੰਬਰ ਦਾ ਕੰਮ ਹੀ ਕੋਈ ਨਹੀਂ ਆਪਣੇ ਕੋਲ ਲਿਆਉਣ ਦਾ। ਸਸਤੇ ਰੇਟ ਦਾ ਕਾਰਨ ਵੀਰ ਜੀ ਸਾਡਾ, ਅਸੀਂ ਆਪ ਕੰਮ ਕਰਦੇ ਹਾਂ ਵੀਰ ਜੀ, ਸਾਡੇ ਕੋਲ ਕੋਈ ਮੁਲਾਜ਼ਮ ਨਹੀਂ ਹੈਗਾ, ਕੋਈ ਕਿਰਾਇਆ ਨਹੀਂ ਪੈਂਦਾ, ਤਾਂ ਸਸਤੇ ਦਾ ਕਾਰਨ ਹੈ। ਇਹ ਕਾਰਨ ਨਾ ਸੋਚ ਲਿਆ ਕਰੋ ਵੀ ਸਸਤਾ ਕੰਮ ਨਹੀਂ, ਇਹ ਦੋ ਨੰਬਰ ਦਾ ਕੱਪੜਾ ਲਿਆ ਕੇ ਵੇਚਦੇ ਆ, ਉਹ ਕੰਮ ਨਹੀਂ ਹੈਗਾ ਆਪਣਾ ਵੀਰ ਜੀ। ਇਹਦਾ ਰੇਟ ਆਪਣਾ ਛੇ ਸੌ ਰੁਪਇਆ ਰੇਟ ਹੈ। ਰੇਟ ਦੱਸਣਾ ਭੁੱਲ ਗਏ ਸੀ ਬਾਈ ਜੀ, ਨਾਲ ਦੀ ਨਾਲ ਦੱਸਾਂਗੇ ਰੇਟ। ਇਹਦਾ ਰੇਟ ਛੇ ਸੌ ਰੁਪਇਆ ਰੇਟ ਹੈ ਵੀਰ ਜੀ। ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਆਹ ਕਾਟਨ ਦਾ ਜੀ, ਇਹਦਾ ਰੇਟ ਆਪਣਾ ਚਾਰ ਸੌ ਰੁਪਇਆ ਰੇਟ ਹੈ ਵੀਰ ਜੀ ਇਹਦਾ। ਇਹਦਾ ਰੇਟ ਚਾਰ ਸੌ ਰੁਪਇਆ ਹੈ, ਇਹਦਾ ਰੇਟ ਛੇ ਸੌ ਰੁਪਇਆ ਹੈ। ਆਜੋ ਬਾਈ ਤੁਹਾਨੂੰ ਗਾਹਾਂ ਹੋਰ ਦਿਖਾਉਂਦੇ ਆ। ਇੱਕ ਕੁਆਲਿਟੀ ਬਾਈ ਜੀ ਆਹ ਸੀ ਆਪਣੇ ਕੋਲੇ, ਇਹ ਵੀ ਉਸੇ ਨਾਲ ਦਾ ਕੱਪੜਾ ਬਾਈ ਜੀ, ਉਹਦੇ ਨਾਲ ਕੋਟਾ ਡੋਰੀਆ ਸੀਗਾ, ਇਹਦੇ ਨਾਲ ਦੁਪੱਟਾ ਦਿੱਤਾ ਕਾਟਨ ਦਾ, ਬਹੁਤ ਸੋਹਣਾ ਜੀ। ਦੇਖੋ ਚੈੱਕ ਕਰੋ, ਇਹ ਚੈੱਕ ਕਰੋ, ਇਹ ਵੀ ਦੇਖੋ ਬਾਈ ਕਿੰਨਾ ਸੋਹਣਾ ਸੂਟ ਹੈ ਬਾਈ ਜੀ। ਰੇਟ ਇਹਦਾ ਵੀ ਬਾਈ ਜੀ ਛੇ ਸੌ ਰੁਪਿਆ ਰੇਟ ਹੈ। ਦੁਕਾਨਦਾਰੀ ਬਾਰੇ ਵੀਰ ਨੂੰ ਆਪਾਂ ਲਾਵਾਂਗੇ ਲੈਸ ਬਾਈ ਜੀ, ਉਹ ਆਪਾਂ ਲੈਸ ਕਰਾਂਗੇ, ਕੋਈ ਗੱਲ ਨਹੀਂ। ਆਹ ਦੁਪੱਟਾ ਚੈੱਕ ਕਰੋ ਬਾਈ ਜੀ, ਬਾਈ ਜੀ ਬਹੁਤ ਸੋਹਣੇ ਦੁਪੱਟੇ ਹੈ, ਬਹੁਤ ਸੋਹਣੇ। ਆਹ ਦੇਖੋ, ਕਰੋ ਚੈੱਕ ਬਾਈ ਜੀ, ਕੁਆਲਿਟੀ ਦੇਖੋ ਬਾਈ ਜੀ ਕਿੰਨੀ ਸੋਹਣੀ ਆ। ਇਹਦਾ ਰੇਟ ਛੇ ਸੌ ਰੁਪਿਆ ਰੇਟ ਹੈ ਵੀਰ ਜੀ ਇਹਦਾ। ਪਹਿਲਾਂ ਵੀ ਆਪਾਂ ਦਿਖਾਏ ਸੀ ਵੀਰ ਜੀ ਕਾਟਨ ਮਸਲੀਨ, ਬਹੁਤ ਸੋਹਣਾ ਕੱਪੜਾ ਬਾਈ ਜੀ ਇਹ। ਦੂਰੀ ਵਾਰ ਆਪਣੇ ਕੋਲ ਫੇਫਰ ਆ ਗਿਆ, ਪਹਿਲਾਂ ਬਹੁਤ ਵੇਚਿਆ ਇਹ। ਪਹਿਲਾਂ ਤਾਂ ਇਹਦਾ ਕੁਆਲਿਟੀ ਬਾਈ ਤੁਸੀਂ ਚੈੱਕ ਕਰੋ ਦੁਪੱਟਾ ਬਾਈ ਜੀ, ਦੁਪੱਟਾ ਦੇਖ ਕੇ ਪਤਾ ਲੱਗਦਾ ਕੱਪੜੇ ਦਾ। ਆਹ ਚੈੱਕ ਕਰੋ ਬਾਈ ਜੀ ਦੁਪੱਟਾ, ਇਹ ਮਸਲੀਨ ਦਾ ਬਾਈ ਜੀ, ਸੂਟ ਵੀ ਮਸਲੀਨ ਦਾ ਤੇ ਦੁਪੱਟਾ ਵੀ ਮਸਲੀਨ ਦਾ ਵੀ, ਚੈੱਕ ਕਰੋ। ਦੇਖੋ ਬਾਈ ਜੀ, ਇਹਦਾ ਰੇਟ ਵੀ ਬਾਈ ਜੀ ਛੇ ਸੌ ਰੁਪਿਆ ਰੇਟ ਹੈ, ਦੁਕਾਨਦਾਰ ਨੂੰ ਲੈਸਾ ਬਾਈ ਜੀ। ਆਹ ਦੇਖੋ ਆਲ ਓਵਰ ਕੱਪੜਾ, ਕੱਪੜਾ ਦੇਖੋ ਬਾਈ ਜੀ, ਕੱਪੜਾ ਵੀ ਮਲਾਈ ਵਰਗਾ ਪਿਆ, ਚੈੱਕ ਕਰੋ। ਦੇਖੋ ਬਾਈ ਜੀ design ਚੈੱਕ ਕਰੋ ਉਹਦਾ, ਕਿੰਨਾ ਸੋਹਣਾ design ਹੈ ਬਾਈ ਜੀ। ਪੰਜ ਮੀਟਰ ਆਲ ਓਵਰ ਕੱਪੜੇ ਤੇ ਦੁਪੱਟਾ ਦਿੱਤਾ ਤੁਹਾਨੂੰ ਮਸਲੀਨ ਦਾ ਦੁਪੱਟਾ ਦਿੱਤਾ ਨਾਲ। ਇਹ ਆਹ ਵੀ ਬਾਈ ਚੈੱਕ ਕਰ ਲਓ, ਇੱਕ ਤੁਹਾਨੂੰ ਆਈਟਮ ਹੋਰ ਦਿਖਾਉਣੇ, ਇਹਦੇ ਨਾਲ ਦਾ design ਹੈ ਬਾਈ ਜੀ। design ਆਪਣੀ ਇਹਦੇ ਵਿੱਚ ਬਾਈ ਜੀ ਜਿੰਨੇ ਮਰਜ਼ੀ design ਲੈ ਲਓ, design ਤੁਹਾਨੂੰ ਬਹੁਤ ਜ਼ਿਆਦਾ ਮਿਲ ਜਾਣਗੇ। ਵੀਹ ਪੰਜਾਹ design ਹੁੰਦੇ ਆ ਜੀ ਆਪਣੇ ਕੋਲੇ, ਪਰ ਆਪਾਂ ਸਾਰਾ ਦਿਖਾ ਨਹੀਂ ਸਕਦੇ ਜੀ। ਇੱਕ ਕਾਟਨ ਮਸਲੀਨ ਦੇਖੋ ਆਹ ਸੀ ਵੀਰੇ, ਇਹ ਚੈੱਕ ਕਰੋ ਬਾਈ ਦੁਪੱਟਾ ਚੈੱਕ ਕਰੋ ਕਿੰਨਾ ਸੋਹਣਾ ਦੁਪੱਟਾ ਦੇਖੋ। ਇਹ ਵੀ ਮਸਲੀਨ ਦਾ ਸੂਟ ਹੈ ਬਾਈ ਜੀ, ਪੰਜ ਮੀਟਰ ਆਲ ਓਵਰ ਕੱਪੜਾ ਤੇ ਇੱਕ ਨਾਲ ਦੁਪੱਟਾ ਹੈ ਮਸਲੀਨ ਦਾ ਬਾਈ ਜੀ। ਇਹਦਾ ਵੀ ਰੇਟ ਛੇ ਸੌ ਰੁਪਿਆ ਰੇਟ ਹੈ ਜੀ ਮਸਲੀਨ ਦਾ। ਆਪਣੇ ਕੋਲੇ ਬਹੁਤ ਵਧੀਆ design ਪਏ, ਜਿੰਨੇ ਮਰਜ਼ੀ design ਲੈ ਲਿਓ। ਇੱਕ ਵੀ ਜੀ ਤੁਹਾਨੂੰ ਆਪਾਂ ਪਹਿਲਾਂ ਵੀ ਦਿਖਾਇਆ ਹੋਇਆ ਸੀ ਏਕੇ ਟੈਕਸ ਦਾ ਕੱਪੜਾ ਜੀ, ਚੈੱਕ ਕਰੋ। ਹਾਂ ਅਸੀਂ ਬਾਈ ਜੀ ਚੈੱਕ ਕਰੋ, ਇਹ ਨਾਲ ਨਾ ਇਹ ਮੈਚਿੰਗ ਹੈ ਬਾਈ ਜੀ, ਇਹਦਾ ਮੈਚਿੰਗ ਵੈਰਾਈਟੀ ਹੈ, ਚੈੱਕ ਕਰੋ ਬਾਈ ਜੀ। ਤੇ ਕੁਆਲਿਟੀ ਚੈੱਕ ਕਰੋ, ਏਕੇ ਟੈਕਸ ਦਾ ਮਾਲ ਆ ਬਾਈ ਜੀ ਇਹ, ਚੈੱਕ ਕਰੋ ਕਿੰਨਾ ਸੋਹਣਾ ਕੱਪੜਾ ਬਾਈ ਜੀ। ਦੇਖੋ ਇਹ ਮੈਚਿੰਗ ਆ ਬਾਈ ਜੀ, ਢਾਈ ਮੀਟਰ ਢਾਈ ਮੀਟਰ ਬਾਟਮ ਤੇ ਢਾਈ ਮੀਟਰ ਕਮੀਜ਼, ਚੈੱਕ ਕਰੋ ਬਾਈ ਜੀ। ਦੇਖੋ ਦੇਖੋ ਕਿੰਨਾ ਸੋਹਣਾ ਬਾਈ ਕੱਪੜਾ। ਆਹ ਦੇਖੋ ਵੀਰ ਜੀ, ਆਹ ਦੇਖੋ ਵੀਰ ਜੀ, ਇਹਦੇ ਚ design ਚੈੱਕ ਕਰੋ ਜੀ, ਏਕੇ ਟੈਕਸ ਦਾ ਮਾਲ ਹੈ ਜੀ। ਦੇਖੋ ਮੈਚਿੰਗ ਹੈ ਜੀ, ਢਾਈ ਢਾਈ ਮੀਟਰ ਦੇਵਾਂਗੇ ਜੀ, ਇਹ ਮੈਚਿੰਗ ਹੈ, ਚੈੱਕ ਕਰੋ। ਇਹਦਾ ਰੇਟ ਵੀ ਜੀ ਸਾਢੇ ਪੰਜ ਸੌ ਰੁਪਏ ਰੇਟ ਹੈ, ਦੁਕਾਨਦਾਰੀ ਵਾਸਤੇ ਖਾਸ ਰਿਆਇਤਾਂ ਬਾਈ ਜੀ, ਚੈੱਕ ਕਰੋ। ਇਹਦਾ ਆਹ ਮਾਲ ਹੈ ਜੀ ਆਪਣਾ। ਐਦੂ ਗਾਹਾਂ ਵੀਰ ਜੀ ਆਪਾਂ ਆ ਗਏ ਆਹ ਮਾਲ ਤੇ ਜੀ, ਆਹ ਮਾਲ ਚੈੱਕ ਕਰੋ ਜੀ, ਕੱਪੜਾ ਕੁਆਲਿਟੀ ਚੈੱਕ ਕਰੋ ਬਾਈ ਜੀ ਦੀ ਪਹਿਲਾਂ। ਇਹਦਾ ਰੇਟ ਸੁਣ ਕੇ ਬਾਈ ਜੀ ਹੈਰਾਨ ਰਹਿ ਜਾਓਗੇ, ਬਹੁਤ ਵਧੀਆ ਕੱਪੜਾ ਪੋਲਾ ਬਾਈ ਜੀ, ਜਮਾ ਜਮਾ ਪੋਲਾ ਰੂੰ ਵਰਗਾ ਕੱਪੜਾ ਬਾਈ ਜੀ, ਜਮਾ ਰੂੰ ਵਰਗਾ ਪੋਲਾ ਜਮਾ। ਇਹਦਾ ਰੇਟ ਵੀਰ ਜੀ ਡੇਢ ਸੌ ਰੁਪਿਆ ਰੇਟ ਹੈ ਵੀਰ ਜੀ, ਸੂਟ ਦਾ ਰੇਟ ਡੇਢ ਸੌ ਰੁਪਿਆ ਰੇਟ ਹੈ ਜੀ ਇੱਕ ਸੂਟ ਦਾ। ਡੂਢ ਦੀ ਕੱਟ ਹੈ ਜੀ, ਸਾਢੇ ਤਿੰਨ ਮੀਟਰ ਕੱਪੜਾ ਦੇਵਾਂਗੇ ਜੀ ਮਿਣ ਕੇ। ਇਹਦਾ ਰੇਟ ਡੇਢ ਸੌ ਰੁਪਿਆ ਰੇਟ ਹੈ ਜੀ। ਕੁਆਲਿਟੀ ਚੈੱਕ ਕਰੋ ਜੀ, ਕੁਆਲਿਟੀ ਬਹੁਤ ਵਧੀਆ ਹੈ। ਆਹ design ਚੈੱਕ ਕਰੋ, design ਦੇਖੋ ਕਿਹੋ ਜਿਹੇ design ਹੈ ਜੀ, ਬਹੁਤ ਸੋਹਣੇ design ਆਏ ਆ ਵੀਰ ਜੀ।
ਇਹ ਕਰੋ ਚੈੱਕ ਵੀਰ ਜੀ, ਆਹ ਦੇਖੋ ਵੀਰ ਜੀ। ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਲਿਆ ਕਰੋ ਬਾਈ ਬਣ ਕੇ, ਜਰੂਰ ਸ਼ੇਅਰ ਤੇ ਸਬਸਕ੍ਰਾਈਬ ਤਾਂ ਜਰੂਰ ਕਰਿਆ ਕਰੋ ਬਾਈ, ਆਪਣੀ ਜ਼ਿੰਮੇਵਾਰੀ ਸਮਝ ਕੇ ਸ਼ੇਅਰ ਕਰਿਆ ਕਰੋ ਬਾਈ ਬਣ ਕੇ ਇਹਨਾਂ ਨੂੰ। ਬਹੁਤ ਵਧੀਆ ਕੱਪੜਾ ਬਾਈ ਜੀ, ਪੋਲਾ ਜਮਾ ਰੂੰ ਵਰਗਾ ਤੇ ਇੱਕ ਨੰਬਰ ਕੁਆਲਿਟੀ ਦਾ ਕੱਪੜਾ। ਦੇਖ ਚੈੱਕ ਕਰੋ ਬਾਈ, ਕਿਹੋ ਜਿਹੇ design ਚੈੱਕ ਕਰੋ, ਕਿਹੋ ਜਿਹੇ design ਪਏ ਆ। ਆਹ design ਤਾਂ ਬਾਈ ਜੀ ਫੇਵਰੇਟ design ਹੈ ਜਮਾ, ਇਹੋ ਜਿਹਾ design ਆ ਬਾਈ ਜੀ, ਨਵਾਂ design ਹੈ, ਬਹੁਤ ਸੋਹਣਾ design ਹੈ, ਬਹੁਤ ਜ਼ਿਆਦਾ ਵਿਕ ਰਿਹਾ design ਇਹ ਬਾਈ ਜੀ। ਨਵਾਂ design ਆਇਆ ਹੋਇਆ design ਆਪਣੇ ਕੋਲੇ। ਇਹ ਆਹ ਚੈੱਕ ਕਰੋ ਬਾਈ ਜੀ, ਦੇਖੋ design ਹੀ ਬਹੁਤ ਵਧੀਆ design ਦਿੱਤੇ ਬਾਈ ਜੀ। ਦੇਖੋ ਚੈੱਕ ਕਰੋ ਕਿੰਨਾ ਸੋਹਣਾ design ਹੈ ਬਾਈ ਜੀ। ਇਹਦਾ ਰੇਟ ਵੀਰ ਜੀ ਕੁੱਲ ਡੇਢ ਸੌ ਰੁਪਿਆ ਸ਼ੂਟ ਦਾ ਰੇਟ ਹੈ ਬਾਈ, ਸੂਟ ਭਰ ਦੇਵਾਂਗੇ ਸੂਟ ਇੱਕ ਡੇਢ ਸੌ ਰੁਪਿਆ ਰੇਟ ਹੈ ਸੂਟ ਦਾ। ਤੇ ਕੁਆਲਿਟੀ ਬਾਈ ਜੀ ਬਹੁਤ ਚੰਗੀ ਕੁਆਲਿਟੀ ਹੈ, ਬਹੁਤ ਜ਼ਿਆਦਾ ਵਿਕ ਰਿਹਾ ਦੇਖ ਮਾਲ। ਚੈਲੰਜ ਹੈ ਬਾਈ ਜੀ, ਇਹ ਡੇਢ ਸੌ ਰੁਪਿਆ ਦੇ ਦੇ ਕੋਈ। ਇਦੂੰ ਥੋੜਾ ਜਿਹਾ ਹਲਕਾ ਮਾਲ ਹੁੰਦਾ ਆਪਣੇ ਕੋਲ ਵੀ ਹੈਗਾ ਉਹ ਇੱਕ ਸੌ ਵੀਹ ਪੱਚੀ ਰੁਪਏ ਦਾ ਭਾਅ, ਪਰ ਉਹ ਥੋੜਾ ਸਿੰਥੈਟਿਕ ਮਾਲ ਹੈ ਜੀ, ਇਹ ਪੋਲਾ ਮਾਲ ਹੈ, ਇੱਕ ਨੰਬਰ ਮਾਲ ਹੈ ਜੀ ਇਹ। ਜੇ ਕੋਈ ਇਹਨੂੰ ਡੇਢ ਸੌ ਰੁਪਿਆ ਦੇ ਜੀ, ਫੁੱਲ ਜ਼ਿੰਮੇਵਾਰੀ ਹੈ। ਤੇ ਇੱਕ ਵੀਰ ਜੀ ਕਾਟਨ ਕੈਮਰਿਕ ਆਪਣੇ ਕੋਲੇ ਆ ਫੇਫਰ ਆ ਗਈ, ਪਹਿਲਾਂ ਵੀ ਆਪਣੇ ਤੋਂ ਗਾਹਕ ਬਹੁਤ ਮੰਗਦਾ ਸੀ, ਰੰਗ ਕਾਲਾ ਬਲੈਕ ਰੰਗ ਬਹੁਤ ਜ਼ਿਆਦਾ ਮੰਗਦਾ ਸੀ ਜੀ, ਖਤਮ ਹੋ ਗਿਆ ਸੀ, ਫੇਰ ਫਿਰ ਆ ਗਿਆ ਦੂਰੀ ਹੱਥ। ਦੇਖੋ ਚੈੱਕ ਕਰੋ ਜੀ, ਆਹ ਸੀ ਕਾਲਾ ਰੰਗ। ਇਹ ਕੈਮਰਿਕ ਹੈ ਜੀ, ਜੇ ਮੈਚਿੰਗ ਬਣਾਉਣੀ ਹੈ ਮੈਚਿੰਗ ਬਣਾਓ, ਆਲ ਓਵਰ ਬਣਾਉਣਾ ਆਲ ਓਵਰ ਬਣਾਓ। ਦੇਖੋ ਵੀਰੇ ਕੁਆਲਿਟੀ ਚੈੱਕ ਕਰੋ ਵੀਰ ਜੀ, ਦੇਖੋ ਦੇਖੋ ਵੀਰ ਜੀ ਕੁਆਲਿਟੀ ਚੈੱਕ ਕਰੋ। ਦੇਖੋ ਇਹ ਕੈਮਰਿਕ ਹੈ ਵੀਰ ਜੀ, ਬਹੁਤ ਵਧੀਆ, ਇੱਕ ਟੈਕਸ ਦਾ ਵੀ ਮਾਲ ਮਿਲ ਜੂ ਇਹਦੇ ਚ, ਤੇ ਜਿਹੜਾ ਮਰਜ਼ੀ ਲੈ ਲਓ। ਇੱਕ ਵੀਰ ਜੀ ਆਹ ਸੀ ਆਪਣੇ ਕੋਲੇ ਆ ਗਿਆ ਵੀਰ ਜੀ ਸ਼ੈਂਕਰ ਦਾ ਮਾਲ ਆ ਗਿਆ, ਦੇਖ ਲਓ ਚੈੱਕ ਕਰ ਲਓ ਵੀਰ ਜੀ, ਸ਼ੈਂਕਰ ਦਾ ਮਾਲ ਇਹ ਵਧੀਆ ਘਰਾਂ ਦਾ ਮਾਲ ਹੈ। ਦੇਖੋ ਸ਼ੈਂਕਰ ਦਾ ਐਡਵਾਂਸ ਚੈੱਕ ਕਰ ਲਓ ਵੀਰੇ, ਬ੍ਰਾਂਡ ਚੈੱਕ ਕਰ ਲਓ। ਦੇਖੋ ਵੀਰੇ ਆਹ ਦੇਖੋ ਚੈੱਕ ਕਰੋ, ਇਹ ਸ਼ੈਂਕਰ ਦਾ ਸ਼ੈਂਕਰ ਦਾ ਮਾਲ ਆ ਬਾਈ ਜੀ, ਤੁਹਾਨੂੰ ਖੋਲ ਕੇ ਵੀ ਦਿਖਾਉਣੇ ਆ। ਇਹਦਾ ਰੇਟ ਕੁੱਲ ਦੋ ਸੌ ਰੁਪਿਆ ਰੇਟ ਹੈ ਵੀਰ ਜੀ। ਕਾਟਨ ਹੈ ਵਧੀਆ, ਘਰੇ ਪਾਉਣ ਵਾਲਾ ਮਾਲ, ਘਰੇ ਪਾਉਣ ਵਾਲਾ ਕੱਪੜਾ, ਬਹੁਤ ਸੋਹਣਾ ਕੱਪੜਾ ਜੀ, ਦੇਖੋ ਚੈੱਕ ਕਰੋ। ਇਹਦਾ ਰੇਟ ਕੁੱਲ ਦੋ ਸੌ ਰੁਪਏ ਸ਼ੂਟ ਦਾ ਰੇਟ ਹੈ ਜੀ, ਬਹੁਤ ਜ਼ਿਆਦਾ ਵਿਕ ਰਿਹਾ ਮਾਲ। ਸ਼ੈਂਕਰ ਸ਼ੈਂਕਰ ਦੇ ਘਰਾਂ ਦਾ ਮਾਲ ਹੈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਵੀਰ ਜੀ ਇਹ। ਇੱਕ ਵੀਰ ਜੀ ਆਪਣੇ ਕੋਲ ਤੌਲੀਏ ਹੁੰਦੇ ਆ ਜੀ, ਆਹ ਦੇਖੋ ਚੈੱਕ ਕਰ ਲਓ। ਆਹ ਸੱਤਰ ਛੱਤੀ ਬਹੱਤਰ ਦਾ ਜੀ ਤੌਲੀਆ, ਬਹੁਤ ਸੋਹਣਾ ਤੌਲੀਆ, ਰੇਟ ਸੌ ਰੁਪਏ ਦਾ ਵੀਰ ਜੀ। ਦੁਕਾਨਦਾਰ ਨੂੰ ਵੀਰ ਜੀ ਆਪਾਂ ਲਾਵਾਂਗੇ ਲੈਸ। ਆਹ ਕਰੋ ਚੈੱਕ ਵੀਰ ਜੀ, ਆਹ ਦੇਖੋ ਆਪਣੇ ਕੋਲੇ ਬਹੁਤ ਮਾਲ ਪਿਆ ਵੀਰ ਜੀ, ਜਿੰਨਾ ਮਰਜ਼ੀ ਮਾਲ ਲੈ ਲੈ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਆਹ ਦੇਖੋ ਕਰੋ ਚੈੱਕ ਵੀਰ ਜੀ, ਦੇਖੋ ਤੌਲੀਆ ਦੇਖੋ ਕਿੰਨਾ ਸੋਹਣਾ ਚੱਲ ਤੌਲੀਆ ਬਾਈ। ਇਹਦਾ ਰੇਟ ਸੌ ਰੁਪਿਆ ਰੇਟ ਹੈ ਵੀਰ ਜੀ, ਦੁਕਾਨਦਾਰ ਨੂੰ ਆਪਾਂ ਲਾਵਾਂਗੇ ਲੈਸ।
ਤੇ ਵੀਰ ਜੀ, ਇੱਕ ਇਹੀ ਆਪਾਂ ਫੇਰ ਫੇਰ ਸਾਰਿਆਂ ਨੂੰ ਦੱਸਣਾ ਚਾਹੁੰਦਾ ਮੈਂ ਇਸ ਗੱਲ ਤੇ ਵੀ ਜੀ, ਗੌਰ ਨਾਲ ਵੀਡੀਓ ਚੈੱਕ ਕਰਿਆ ਕਰੋ, ਰੇਟ ਚੈੱਕ ਕਰਿਆ ਕਰੋ, ਇੱਕ ਵਾਰੀ ਜ਼ਰੂਰ ਆਇਆ ਕਰੋ। ਅਸੀਂ ਅਸੀਂ ਵੀ ਵੀਡੀਓ ਬਹੁਤ ਸੁਣਦੇ ਆਂ, ਬਹੁਤ ਠੱਗੀ ਦੇ ਜਾਲ ਆ ਲੋਕਾਂ ਨੇ, ਦਿਖਾਉਂਦੇ ਕੁਝ ਹੋਰ ਹੈ, ਦਿੰਦੇ ਕੁਝ ਹੋਰ ਹੈ। ਤੇ ਇੱਕ ਫੇਰ ਫੇਰ ਸਾਰਿਆਂ ਨੂੰ ਇਹੀ ਦੱਸਦੇ ਆ ਵੀਰ ਜੀ, ਜਿਹੜਾ ਆਪਣਾ ਪਾਰਸਲ ਦਾ ਤੋਰਦੇ ਆ ਜੀ, ਅਸੀਂ ਕੋਰੀਅਰ ਰਾਹੀਂ ਤੋਰਦੇ ਆ ਜੀ, ਉਹ ਇੱਕ ਦੋ ਸ਼ੂਟ ਅਸੀਂ ਤੋਰਦੇ ਨਹੀਂ ਵੀਰ ਜੀ, ਅਸੀਂ ਪੰਜ ਸੱਤ ਸੂਟਾਂ ਤੋਂ ਘੱਟ ਨਹੀਂ ਤੋਰਦੇ। ਤੇ ਜਿਹੜਾ ਆਪਣਾ ਸਾਰੇ ਪੰਜਾਬ ਦਾ ਕਿਰਾਇਆ ਪੰਜਾਹ ਰੁਪਏ ਕਿਲੋ ਦਾ ਕਰਦਾ ਕਿਰਾਇਆ ਹੁੰਦਾ ਜੀ ਆਪਣਾ। ਜੇ ਕਿਸੇ ਨੇ ਮੰਗਵਾਉਣਾ ਤਾਂ ਪੰਜਾਹ ਰੁਪਏ ਇੱਕ ਕਿਲੋ ਦਾ ਕਿਰਾਇਆ ਜੀ ਪੰਜਾਬ ਪੰਜਾਬ 'ਚ ਆਪਣੇ। ਤੇ ਇੱਕ ਦੋ ਸ਼ੂਟ ਆਪਾਂ ਤੋਰਦੇ ਨਹੀਂ, ਜੇ ਕਿਸੇ ਨੇ ਵੱਡਾ ਵੱਡੀ ਪੱਧਰ 'ਚ ਮੰਗਵਾਉਣਾ ਤਾਂ ਆਪਾਂ ਉਹਨਾਂ ਨਾਲ ਕਨੈਕਟ ਕਰ ਲਿਆ ਕਰੋ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।